ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਲੋਕ ਮੁਸੀਬਤਾਂ ਵਿੱਚ ਘਿਰੇ ਹੋਏ ਨੇ। ਉਧਰ ਦੋ ਹਜ਼ਾਰ ਤੋਂ ਵੱਧ ਪਿੰਡ ਜਿਹੜੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ, ਲੇਕਿਨ ਸਰਕਾਰ ਇਹਨਾਂ ਦਿਨਾਂ ਦੇ ਵਿੱਚ ਕਿਸ਼ਤੀਆਂ ਦੀ ਘਾਟ ਵੀ ਪੂਰਾ ਨਹੀਂ ਕਰ ਸਕੀ। ਹਾਲਾਂਕਿ ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਪੋਲੀਟੀਸ਼ਨ ਤੇ ਪੰਜਾਬ ਦੇ ਵੱਡੇ ਵੱਡੇ ਜਿਹੜੇ ਅਫਸਰ ਜ਼ਿਲ੍ਹਾ ਲੈਵਲ ਤੇ, ਉਹ ਜ਼ਰੂਰ ਕਿਸ਼ਤੀਆਂ ਦੇ ਵਿੱਚ ਆਉਣ ਜਾਣ ਵਾਸਤੇ ਉਹਨਾਂ ਵਾਸਤੇ ਕਿਸ਼ਤੀਆਂ ਰੱਖੀਆਂ ਗਈਆਂ, ਲੇਕਿਨ ਆਮ ਲੋਕ ਹਾਲੇ ਵੀ ਕਿਸ਼ਤੀਆਂ ਦੀ ਜਿਹੜੀ ਘਾਟ ਨੂੰ ਮਹਿਸੂਸ ਕਰ ਰਹੇ ਨੇ। ਦੋ ਹਜ਼ਾਰ ਪਿੰਡ ਹੋਵੇ, ਇੰਨੇ ਲੋਕ ਪ੍ਰਭਾਵਿਤ ਹੋਏ ਹੋਣ ਤੇ ਸਰਕਾਰ ਕਿਸ਼ਤੀਆਂ ਵੀ ਪੂਰੀ ਤਰ੍ਹਾਂ ਪ੍ਰਬੰਧ ਨਹੀਂ ਕਰ ਸਕੀ। ਦੋ ਹਜ਼ਾਰ ਤੋਂ ਵੱਧ ਪਿੰਡ ਨੇ ਤੇ ਸਿਰਫ ਇੱਕ ਸੌ ਸਤਾਰਾਂ ਕਿਸ਼ਤੀਆਂ ਨੇ ਤੇ ਸਰਕਾਰ ਦੇ ਅਫਸਰ ਫੋਟੋਆਂ ਖਿਚਾਉਣ ਦੇ ਵਿੱਚ ਬਿਜੀ ਨੇ। ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਵਿੱਚ ਹੜ੍ਹਾਂ ਨੇ ਤੇਈ ਜ਼ਿਲ੍ਹਿਆਂ ਦੇ ਕਰੀਬ ਦੋ ਹਜ਼ਾਰ ਤੋਂ ਵੱਧ ਜਿਹੜੇ ਪਿੰਡ ਨੇ ਉਹਨੂੰ ਆਪਣੀ ਲਪੇਟ ਵਿੱਚ ਲਿਆ। ਬੁਰੀ ਤਰ੍ਹਾਂ ਜਿਹੜੇ ਪਿੰਡ ਪ੍ਰਭਾਵਿਤ ਹੋ ਚੁੱਕੇ ਨੇ। ਚਾਰ ਲੱਖ ਏਕੜ ਜਿਹੜਾ ਰਕਬਾ, ਜਿਹੜਾ ਫਸਲ ਉਹ ਖਰਾਬ ਹੋ ਚੁੱਕੀ ਆ ਔਰ ਵੱਡੀ ਗਿਣਤੀ ਦੇ ਲੋਕ ਜਿਹੜੇ ਨੇ ਪ੍ਰਭਾਵਿਤ ਹੋ ਚੁੱਕੇ ਨੇ। ਕਿਸ਼ਤੀਆਂ ਦਾ ਕੋਈ ਵੱਡੇ ਪੱਧਰ ਤੇ ਪ੍ਰਬੰਧ ਨਹੀਂ ਆ। ਲੋਕ ਟਰੈਕਟਰਾਂ ਤੇ ਟਰਾਲੀਆਂ ਦੇ ਸਹਾਰੇ ਦੇ ਨਾਲ ਹੀ ਸੁਰੱਖਿਅਤ ਥਾਵਾਂ ਤੇ ਪਹੁੰਚ ਰਹੇ ਨੇ, ਪਰ ਅਫਸਰਾਂ ਦੇ ਤੇ ਲੀਡਰਾਂ ਦੇ ਜ਼ਰੂਰ ਇਸ ਮੌਕੇ ਕੁੜਤੇ ਗੰਦੇ ਕਰਨ ਦੇ ਜਿਹੜੀਆਂ ਤਸਵੀਰਾਂ ਜਿਹੜੀਆਂ ਵਾ ਉਹ ਸਾਹਮਣੇ ਆ ਰਹੀਆਂ ਨੇ, ਪਰ ਜਿੱਧਰ ਕੰਮ ਕਰਨਾ ਚਾਹੀਦਾ ਉੱਧਰ ਡਿਪਟੀ ਕਮਿਸ਼ਨਰ ਕੰਮ ਹੀ ਨਹੀਂ ਕਰ ਰਹੇ ਹੈਗੇ ਨੇ। ਖਬਰ ਸਾਹਮਣੇ ਆ ਰਹੀ, ਰਾਵੀ ਅਤੇ ਬਿਆਸ ਦੇ ਕੰਢੇ ਦੇ ਵਸੇ ਜ਼ਿਆਦਾਤਰ ਇਲਾਕੇ ਹੜ੍ਹਾਂ ਦੀ ਮਾਰ ਦਾ ਸਾਹਮਣਾ ਕਰ ਰਹੇ ਨੇ ਔਰ ਜਦ ਕਿ ਸਤਲੁਜ ਤੇ ਘੱਗਰ ਵੀ ਖਤਰੇ ਦੇ ਨਿਸ਼ਾਨ ਦੇ ਨੇੜੇ ਖੜ੍ਹੇ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੂਬਾ ਸਰਕਾਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਜਿਹੜੀਆਂ ਵਾ ਲੋਕਾਂ ਦੀ ਮਦਦ ਦੇ ਨਾਲ ਜਿਹੜੇ ਪਿੰਡਾਂ ਦੇ ਵਿੱਚ ਟਰੈਕਟਰ ਟਰਾਲੀਆਂ, ਜਿਨ੍ਹਾਂ ਟਰੈਕਟਰਾਂ ਨੂੰ ਜਿਹੜੇ ਨੇ ਸਰਕਾਰ ਹਥਿਆਰ ਦੱਸਦੇ ਸੀ, ਅੱਜ ਉਹੋ ਹੀ ਹਥਿਆਰ ਲੋਕਾਂ ਦੇ ਕੰਮ ਆ ਰਹੇ ਨੇ। ਪਿੰਡ ਪੱਧਰ ਤੇ ਲੋਕ ਆਪ ਹੀ ਜਿਹੜੇ ਨੇ ਹੜ੍ਹਾਂ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢ ਕੇ ਲਿਆ ਰਹੇ ਨੇ। ਸਮਾਜ ਸੇਵੀ ਜਥੇਬੰਦੀ ਔਰ ਪੰਜਾਬ ਦਾ ਜਿਹੜਾ ਸਿੰਗਰ ਭਾਈਚਾਰਾ ਉਹ ਵੀ ਇਸ ਔਖੀ ਘੜੀ ਦੇ ਵਿੱਚ ਨਾਲ ਜੁਟਿਆ ਹੋਇਆ। ਲੋਕ ਖੁਦ ਹੀ ਦਵਾਈਆਂ ਜਾਂ ਹੋਰ ਜਿਹੜੇ ਰਾਸ਼ਨ ਪਾਣੀ ਦਾ ਸਮਾਨ ਪਹੁੰਚਾ ਰਹੇ ਨੇ, ਪਰ ਸਭ ਤੋਂ ਵੱਧ ਕਿ ਦਰਿਆਵਾਂ ਦੇ ਨੇੜਲੇ ਪਿੰਡਾਂ ਵਿੱਚ ਪਾਣੀ ਜ਼ਿਆਦਾ ਭਰਿਆ ਹੋਣ ਕਰਕੇ ਟਰੈਕਟਰਾਂ ਨੂੰ ਵੀ ਜਾਣ ਵਿੱਚ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਇਲਾਕਿਆਂ ਵਿੱਚ ਕਿਸ਼ਤੀ ਦੀ ਵਰਤੋਂ ਨਾਲ ਹੀ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਈ ਜਾ ਸਕਦੀ, ਪਰ ਕਿਸ਼ਤੀਆਂ ਦੀ ਘਾਟ ਕਰਕੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਵਿੱਚ ਕਾਫੀ ਪਰੇਸ਼ਾਨੀ ਆ ਰਹੀ ਹੈ। ਕਈ ਥਾਵਾਂ ਤੇ ਲੋਕਾਂ ਵੱਲੋਂ ਟਿਊਬ ਵਿੱਚ ਹਵਾ ਭਰ ਕੇ ਜਾਂ ਦੇਸੀ ਜੁਗਾੜ ਨਾਲ ਹੀ ਕਿਸ਼ਤੀਆਂ ਤਿਆਰ ਕਰਕੇ ਇਸ ਔਖੀ ਘੜੀ ਦੇ ਵਿੱਚ ਗੁਜ਼ਾਰਾ ਕੀਤਾ ਜਾ ਰਿਹਾ। ਕਿਸ਼ਤੀਆਂ ਦੀ ਘਾਟ ਨੂੰ ਵੇਖਦਿਆਂ ਕਪੂਰਥਲਾ ਦੇ ਰੇਲਵੇ ਪਾਰਟਸ ਬਣਾਉਣ ਵਾਲੇ ਵਪਾਰੀ ਪ੍ਰਿਤਪਾਲ ਸਿੰਘ ਹੰਸਪਾਲ ਨੇ ਆਪਣਾ ਸਾਰਾ ਕੰਮਕਾਜ ਬੰਦ ਕਰਕੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਪਿਛਲੇ ਦੋ ਤਿੰਨਾਂ ਦਿਨਾਂ ਵਿੱਚ ਚਾਲੀ ਪੰਜਾਹ ਕਿਸ਼ਤੀਆਂ ਬਣਾ ਕੇ ਦਿੱਤੀਆਂ ਨੇ। ਉਧਰ ਸ਼੍ਰੀ ਹੰਸਪਾਲ ਨੇ ਕਿਹਾ ਕਿ ਵੱਡੀ ਗਿਣਤੀ ਵਿੱਚ ਪਿੰਡਾਂ ਦੇ ਸਰਪੰਚ ਅਤੇ ਸਮਾਜ ਸੇਵੀ ਵੀ ਜਥੇਬੰਦੀਆਂ ਵੱਲੋਂ ਉਹਨਾਂ ਕੋਲ ਕਿਸ਼ਤੀਆਂ ਲੈਣ ਲਈ ਸੰਪਰਕ ਕੀਤਾ ਜਾ ਰਿਹਾ।
ਉਹਨਾਂ ਵੱਲੋਂ ਸੌ ਤੋਂ ਵੱਧ ਕਾਮਿਆਂ ਨੂੰ ਕਿਸ਼ਤੀਆਂ ਬਣਾਉਣ ਲਈ ਲਗਾਇਆ ਜਾ ਰਿਹਾ। ਉਹਨਾਂ ਕਿਹਾ ਕਿ ਅਜਿਹੇ ਹਾਲਾਤਾਂ ਵਿੱਚ ਉਹ ਕਮਾਈ ਵੱਲ ਧਿਆਨ ਨਾ ਕਰਦੇ ਹੋਏ ਸਮਾਜ ਸੇਵਾ ਵਿੱਚ ਜੁਟੇ ਹੋਏ ਨੇ। ਸ਼੍ਰੀ ਹੰਸਪਾਲ ਨੇ ਹੋਰਨਾਂ ਸਨਅਤਕਾਰਾਂ ਨੂੰ ਵੀ ਅਪੀਲ ਕੀਤੀ ਕਿ ਉਹ ਕਿਸ਼ਤੀਆਂ ਵੀ ਬਣਾ ਸਕਦੇ ਨੇ। ਉਹਨਾਂ ਵੱਖ-ਵੱਖ ਵਿਅਕਤੀਆਂ ਨੂੰ ਕਿਸ਼ਤੀਆਂ ਬਣਾਉਣ ਦਾ ਤਰੀਕਾ ਵੀ ਸਾਂਝਾ ਕੀਤਾ। ਉਧਰ ਮਿਲੀ ਜਾਣਕਾਰੀ ਅਨੁਸਾਰ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਕੁੱਲ ਇੱਕ ਸੌ ਸਤਾਰਾਂ ਕਿਸ਼ਤੀਆਂ ਨੂੰ ਰਾਹਤ ਕਾਰਜਾਂ ਵਿੱਚ ਲਗਾਇਆ। ਕਈ ਕਿਸ਼ਤੀਆਂ ਤਾਂ ਐਨ ਡੀ ਆਰ ਐਫ ਦੀਆਂ ਟੀਮਾਂ ਤੇ ਕਈ ਸਰਕਾਰ ਦੇ ਪ੍ਰਬੰਧ ਅਧੀਨ ਚੱਲ ਰਹੀਆਂ, ਜਦੋਂ ਕਿ ਕਈ ਸਮਾਜ ਸੇਵੀ ਜਥੇਬੰਦੀਆਂ ਆਪਣੇ ਪੱਧਰ ਤੇ ਕਿਸ਼ਤੀਆਂ ਲੈ ਕੇ ਸੇਵਾ ਵਿੱਚ ਜੁਟੀਆਂ ਨੇ। ਔਰ ਸਭ ਤੋਂ ਵੱਡੀ ਗੱਲ, ਘੱਟੋ ਘੱਟ ਕਿਸ਼ਤੀਆਂ ਹੋਰ ਜ਼ਰੂਰੀ ਸੀ। ਹਾਲਾਂਕਿ ਪੰਜਾਬ ਸਰਕਾਰ ਨੇ ਜਦ ਵੀਹ ਸੌ ਤੇਈ ਦੇ ਵਿੱਚ ਹੜ੍ਹ ਦੇਖਿਆ ਅੱਗੇ ਤੇ ਉਸ ਸਮੇਂ ਹੀ ਵੱਡੇ ਪੱਧਰ ਤੇ ਜਿਹੜੇ ਨੇ ਘੱਟੋ ਘੱਟ ਜਿਹੜੇ ਦਰਿਆਵਾਂ ਦੇ ਕੰਢੇ ਜ਼ਿਲ੍ਹੇ ਨੇ, ਉਹਨਾਂ ਦਰਿਆ ਕੰਢੇ ਦੇ ਵਸਦੇ ਲੋਕਾਂ ਵਾਸਤੇ ਘੱਟੋ ਘੱਟ ਪੰਜਾਹ ਤੋਂ ਲੈ ਕੇ ਸੌ ਸੌ ਹਰ ਜ਼ਿਲ੍ਹੇ ਨੂੰ ਕਿਸ਼ਤੀ ਬਣਾ ਕੇ ਦੇਣੀ ਚਾਹੀਦੀ ਸੀ। ਨਾ ਪੰਜਾਬ ਸਰਕਾਰ ਨੇ, ਨਾ ਪੰਜਾਬ ਦੇ ਅਫਸਰਾਂ ਨੇ, ਨਾ ਪੰਜਾਬ ਦੇ ਇਰੀਗੇਸ਼ਨ ਵਿਭਾਗ ਨੇ, ਨਾ ਪੰਜਾਬ ਦੇ ਡਰੇਨ ਵਿਭਾਗ ਨੇ, ਨਾ ਸੰਬੰਧਿਤ ਮੰਤਰੀ ਜਾਂ ਸੰਬੰਧਿਤ ਅਫਸਰਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਹੈਗਾ ਕਿ ਜਦੋਂ ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਆ ਰਹੇ ਨੇ ਤੇ ਕਿਉਂ ਨਾ ਇਹ ਵੀ ਜਿਹੜੀਆਂ ਕਿਸ਼ਤੀਆਂ ਬਣਾ ਕੇ ਪਿੰਡਾਂ 'ਚ ਰੱਖੀਆਂ ਜਾਣ ਜਾਂ ਜ਼ਿਲ੍ਹਾ ਪੱਧਰ 'ਤੇ ਜਿਹੜੀਆਂ ਜਿਹੜੀਆਂ ਬਣਾ ਕੇ ਰੱਖੀਆਂ ਜਾਣ, ਲੇਕਿਨ ਉਹ ਕੋਈ ਉਸ ਵੱਲ ਕਿਸੇ ਨੇ ਧਿਆਨ ਦਿੱਤਾ। ਹੁਣ ਜ਼ਰੂਰ ਪੰਜਾਬ ਦੇ ਡਿਪਟੀ ਕਮਿਸ਼ਨਰ ਟਰੈਕਟਰ ਟਰਾਲੀਆਂ 'ਤੇ ਬੈਠ ਕੇ ਫੋਟੋਆਂ ਖਿਚਾ ਰਹੇ ਨੇ, ਕੋਈ ਪੰਜਾਬ ਦਾ ਸ਼ੇਰ ਤੇ ਕੋਈ ਪੰਜਾਬ ਦੀ ਸ਼ੇਰਨੀ ਧੀ ਬਣ ਕੇ ਲੋਕਾਂ ਦੇ ਵਿੱਚ ਵਿਚਰੇ, ਲੇਕਿਨ ਇਹ ਜਿਹੜੇ ਪ੍ਰਬੰਧ ਕਰਨੇ ਸੀ ਇਸ ਪਾਸੇ ਨਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਪੰਜਾਬ ਦੇ ਵੱਡੇ ਵੱਡੇ ਜਿਹੜੇ ਅਫਸਰ ਜਿਹੜੇ ਆਪਣੇ ਆਪ ਨੂੰ ਬਹੁਤ ਨਾਡੂ ਖਾਂ ਸਮਝਦੇ ਨੇ, ਬੜੇ ਇਮਾਨਦਾਰ ਸਮਝਦੇ ਹੈਗੇ ਨੇ, ਬਹੁਤ ਸਾਰੇ ਮੰਤਰੀ ਆਪਣੇ ਆਪ ਨੂੰ ਨਾਡੂ ਖਾਂ ਇਮਾਨਦਾਰ ਸਮਝਦੇ ਹੈਗੇ, ਉਹਨਾਂ ਵੱਲੋਂ ਵੀ ਇਹ ਜਿਹੜੇ ਨੇ ਪ੍ਰਬੰਧ ਜਿਹੜੇ ਨੇ ਅੱਗੇ ਨਹੀਂ ਕੀਤੇ ਗਏ, ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸ਼ਤੀਆਂ ਵਿੱਚ ਜਾ ਰਹੇ ਨੇ ਲੋਕ ਜਿਹੜੇ ਮਦਦ ਕਰਨ ਵਾਸਤੇ, ਲੇਕਿਨ ਵੱਡੇ ਪੱਧਰ 'ਤੇ ਜਿਹੜੀਆਂ ਵਾ ਕਿਸ਼ਤੀਆਂ ਦੀ ਜ਼ਰੂਰਤ ਸੀ, ਲੇਕਿਨ ਪੰਜਾਬ ਸਰਕਾਰ ਨੇ ਇਸ ਪਾਸੇ ਧਿਆਨ ਹੀ ਨਹੀਂ ਦਿੱਤਾ। ਪਿਛਲੇ ਦਿਨ ਇੰਡੀਅਨ ਐਕਸਪ੍ਰੈਸ ਵਿੱਚ ਖਬਰ ਛਪੀ ਸੀ ਕਿ ਜਿਹੜੇ ਪ੍ਰਬੰਧ ਹੜ੍ਹਾਂ ਨੂੰ ਲੈ ਕੇ ਮਾਰਚ ਮਹੀਨੇ ਦੇ ਵਿੱਚ ਹੋਣੇ ਚਾਹੀਦੇ ਸੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਇਹਨਾਂ ਮਹੀਨਿਆਂ ਦੇ ਵਿੱਚ ਕੋਈ ਮੀਟਿੰਗ ਨਹੀਂ, ਕੋਈ ਪ੍ਰਬੰਧ ਨਹੀਂ ਕੀਤੇ। ਸਿਰਫ ਸਤਾਰਾਂ ਦਿਨ ਪਹਿਲਾਂ ਹੀ ਸਰਕਾਰ ਨੇ ਪ੍ਰਬੰਧ ਕੀਤੇ। ਨਤੀਜਾ ਜਾਂ ਰਿਜ਼ਲਟ ਸਾਰਿਆਂ ਦੇ ਸਾਹਮਣੇ ਕਿ ਕਿੰਨਾ ਪੰਜਾਬ ਵਿਪਤਾ ਦੇ ਵਿੱਚ ਘਿਰਿਆ ਹੋਇਆ। ਬਹੁਤ ਸਾਰੇ ਅਫਸਰਾਂ ਨੇ ਤਾਂ ਹੁਣ ਜਿਹੜਾ ਵਾ ਫੀਲਡ ਦੇ ਵਿੱਚ ਜਾਣਾ ਹੀ ਬੰਦ ਕਰ ਦਿੱਤਾ ਕਿਉਂਕਿ ਲੋਕਾਂ ਦਾ ਗੁੱਸਾ ਵੱਧਦਾ ਜਾ ਰਿਹਾ ਅਫਸਰਾਂ ਦੇ ਖਿਲਾਫ। ਇਰੀਗੇਸ਼ਨ ਵਿਭਾਗ ਦੇ ਸਕੱਤਰ ਕ੍ਰਿਸ਼ਨ ਕੁਮਾਰ ਹੋਣਾ ਦਾ ਵੀ ਪੰਜਾਬ ਸਰਕਾਰ ਨੇ ਦੌਰੇ ਬੰਦ ਕਰ ਦਿੱਤੇ ਨੇ, ਕਿਉਂਕਿ ਜੀਰਾ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਘੇਰ ਲਿਆ ਸੀ, ਵਾਲ-ਵਾਲ ਉੱਥੋਂ ਬਚ ਕੇ ਲੋਕਾਂ ਵੱਲੋਂ ਜਵਾਬ ਮੰਗੇ ਗਏ ਸੀ, ਲੇਕਿਨ ਕ੍ਰਿਸ਼ਨ ਕੁਮਾਰ ਕੋਲ ਕੋਈ ਜਵਾਬ ਨਹੀਂ ਸੀ, ਕਿਉਂਕਿ ਕ੍ਰਿਸ਼ਨ ਕੁਮਾਰ ਇਸ ਸਮੇਂ aam aadmi party ਦੇ ਜਿਹੜੇ ਐਮ ਐਲ ਏ ਹਰਮੀਤ ਸਿੰਘ ਪਠਾਨ ਮਾਜਰਾ ਵੱਲੋਂ ਜਿਹੜੀਆਂ ਵੀਡੀਓ ਬਣਾਈ ਗਈਆਂ ਉਹਦੇ 'ਚ ਕ੍ਰਿਸ਼ਨ ਕੁਮਾਰ ਹੋਣੀ ਖਲਨਾਇਕ ਬਣਾ ਦਿੱਤੇ ਗਏ, ਜਿਹਦੇ ਚੱਲਦਿਆਂ ਪਿੰਡਾਂ ਦੇ ਵਿੱਚ ਬੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਲੇਕਿਨ ਇਹਦੇ 'ਚ ਹੈ ਕਿ ਕਿਸੇ ਨੇ ਵੀ ਡਿਪਾਰਟਮੈਂਟ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ, ਜਿਨ੍ਹਾਂ ਨੂੰ ਪਤਾ ਕਿ ਵੀਹ ਸੌ ਤੇਈ ਦੇ ਵਿੱਚ ਵੀ ਹੜ੍ਹ ਆਏ ਨੇ ਜਾਂ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਸਰਕਾਰਾਂ ਪੰਜਾਬ ਦੇ ਵਿੱਚ ਹਰ ਸਾਲ ਹੜ੍ਹ ਆ ਜਾਂਦੇ ਨੇ, ਤੇ ਜਿਹੜੀਆਂ ਕਿਸ਼ਤੀਆਂ ਕਿਉਂ ਨਹੀਂ ਬਣਾ ਕੇ ਰੱਖੀਆਂ, ਜ਼ਿਲ੍ਹਾ ਪੱਧਰ 'ਤੇ ਕਿਉਂ ਨਹੀਂ ਅਜਿਹੇ ਪ੍ਰਬੰਧ ਕੀਤੇ ਜਾਂਦੇ? ਜੇ ਜ਼ਿਆਦਾ ਪ੍ਰਬੰਧ ਹੀ ਘੱਟੋ ਘੱਟ ਜਿਹੜੇ ਪ੍ਰਭਾਵਿਤ ਜ਼ਿਲ੍ਹੇ ਨੇ, ਜਿਹੜੇ ਬਿਲਕੁਲ ਸਤਲੁਜ ਦਰਿਆ ਦੇ ਬਿਆਸ ਦੇ ਕੰਢੇ ਨੇ, ਚਾਹੇ ਜ਼ਿਲ੍ਹਾ ਗੁਰਦਾਸਪੁਰ ਦੀ, ਪਠਾਨਕੋਟ ਦੀ, ਅੰਮ੍ਰਿਤਸਰ ਦੀ, ਤਰਨਤਾਰਨ ਦੀ, ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਰੋਪੜ, ਜਿਹੜੇ ਇਹ ਜ਼ਿਲ੍ਹੇ ਨੇ, ਘੱਗਰ ਵਾਲੀ ਬੈਲਟ, ਇਹਨਾਂ ਦੇ ਇੱਕ ਇਕੱਲੇ ਇਕੱਲੇ ਜ਼ਿਲ੍ਹੇ ਨੂੰ ਪੰਜਾਹ ਪੰਜਾਹ ਜਿਹੜੀਆਂ ਕਿਸ਼ਤੀਆਂ ਦਿੱਤੀਆਂ ਜਾ ਸਕਦੀਆਂ, ਲੇਕਿਨ ਕਦੀ ਸਰਕਾਰ ਨੇ ਗੌਰ ਹੀ ਨਹੀਂ ਕੀਤਾ ਗਾ। ਸਰਕਾਰ ਹੋਰ ਹੀ ਕੰਮਾਂ ਦੇ ਵਿੱਚ ਬਿਜੀ ਰਹੀ, ਦਿੱਲੀ ਇਲੈਕਸ਼ਨ ਦੇ ਵਿੱਚ ਬਿਜੀ ਰਹੀ ਹੈਗੀ ਹੈ, ਫਿਰ ਪੰਜਾਬ ਦੇ ਵਿੱਚ ਬਿਜੀ, ਲੇਕਿਨ ਜਿਹੜੇ ਕੰਮ ਅਗੇਤੇ ਕਰਨੇ ਚਾਹੀਦੇ ਸਰਕਾਰ ਨੇ ਕੀਤੇ। ਤੇ ਹੁਣ ਇਹ ਪੰਜਾਬ ਪੂਰਾ ਡੁੱਬਿਆ ਹੋਇਆ ਵਾ, ਪੰਜਾਬ ਲੋਕ ਪ੍ਰਭਾਵਿਤ ਹੋ ਚੁੱਕੇ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਘਰ ਬਾਰ ਛੱਡਣ ਵਾਸਤੇ ਮਜਬੂਰ ਹੋ ਚੁੱਕੇ ਨੇ, ਸੁੰਨੇ ਘਰ ਨੇ, ਡੰਗਰ ਵੱਛੇ ਜਮਾਲ ਵਛ ਜਿਹੜਾ ਵਾ ਉਹ ਬਰਬਾਦ ਹੋ ਚੁੱਕੇ, ਮਰ ਚੁੱਕੇ ਹੈਗੇ ਨੇ। ਕਈ ਮੱਝਾਂ ਗਾਵਾਂ ਰੁੜ ਕੇ ਜਿਹੜੀਆਂ ਪਾਕਿਸਤਾਨ ਚਲੇ ਗਈਆਂ, ਕਈਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਬੰਦਿਆਂ ਦੀਆਂ ਵੀ ਮੌਤਾਂ ਹੋ ਚੁੱਕੀਆਂ, ਲੇਕਿਨ ਜਿਹੜੇ ਸਰਕਾਰ ਨੂੰ ਪ੍ਰਬੰਧ ਕਰਨੇ ਚਾਹੀਦੇ, ਜ਼ਿਲ੍ਹਾ ਪਰ ਲੈਵਲ ਤੇ ਜਿਹੜੇ ਪ੍ਰਬੰਧ ਕਰਨੇ ਚਾਹੀਦੇ ਉਹ ਕੀਤੇ ਨਹੀਂ। ਮਾਈਨਿੰਗ ਵੀ ਇੱਕ ਵੱਡਾ ਵਜ੍ਹਾ ਰਹੀ ਹੈ ਕਿ ਐਡੇ ਐਡੇ ਵੱਡੇ ਜਿਹੜੇ ਖੱਡੇ ਬਣਾ ਦਿੱਤੇ ਗਏ ਨੇ, ਉਹ ਵੀ ਇੱਕ ਹੜ੍ਹਾਂ ਦੀ ਇੱਕ ਵੱਡੇ ਵੱਡਾ ਕਾਰਨ ਹੈਗਾ। ਉਹਨਾਂ ਵੱਲ ਵੀ ਨਾ ਜ਼ਿਲ੍ਹਾ ਪ੍ਰਸ਼ਾਸਨ, ਮਤਲਬ ਨਾ ਐਸ ਐਸ ਪੀ, ਨਾ ਡੀ ਸੀ ਨੇ ਧਿਆਨ ਨਹੀਂ ਦਿੱਤਾ। ਤੇ ਹੁਣ ਜ਼ਰੂਰ ਪੋਲੀਟੀਸ਼ੀਅਨਾਂ ਵਾਂਗੂ ਪੰਜਾਬ ਦੇ ਜਿਹੜੇ ਅਫਸਰ ਨੇ ਉਹ ਫੋਟੋਆਂ ਖਿਚਾਉਣ ਦੇ ਵਿੱਚ ਬੀਜੀ ਨੇ। ਆਖਰ ਆ ਜਿਨ੍ਹਾਂ ਦੇ ਪ੍ਰਬੰਧ ਕਰਨੇ ਸੀ ਕਿ ਹੜ੍ਹਾਂ ਦੀ ਜਿਹੜੀ ਮੁਸੀਬਤ ਆ ਸਿਰ ਤੇ, ਜਦ ਕਿ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਸੀ ਇਸ ਦੇ ਵੀ ਸਰਕਾਰ ਦੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਜਾਂ ਵੱਡੇ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਤੇ ਆਹ ਕਿਸ਼ਤੀਆਂ ਵੀ ਪੰਜਾਬ ਕੋਲ ਨਹੀਂ। ਹੁਣ ਉਚੇਚੇ ਤੌਰ ਤੇ ਜਿਹੜੇ ਲੋਕ ਕਿਸ਼ਤੀਆਂ ਬਣਾ ਰਹੇ ਨੇ ਜਾਂ ਪੰਜਾਬ ਦੇ ਸਿੰਗਰ ਕਰਨ ਔਜਲਾ ਵਰਗੇ ਜਾਂ ਹੋਰ ਜਿਹੜੇ ਸਿੰਗਰ ਨੇ, ਉਹ ਬੋਟਾਂ ਖਰੀਦ ਖਰੀਦ ਕੇ ਪਹੁੰਚਾ ਰਹੇ ਨੇ, ਪਰ ਪੰਜਾਬ ਸਰਕਾਰ ਦੇ ਲੀਡਰ ਤੇ ਅਫਸਰ ਸਿਰਫ ਤੇ ਸਿਰਫ ਫੋਟੋਆਂ ਖਿਚਾ ਰਹੇ ਨੇ। ਹੋਰ ਇਸ ਤੋਂ ਇਲਾਵਾ ਹਜੇ ਤੱਕ ਜਿਹੜਾ ਗਰਾਊਂਡ ਹੈ, ਸਰਕਾਰ ਨੇ ਹਲੇ ਤੱਕ ਜ਼ਿਲ੍ਹਾ ਲੈਵਲ ਤੇ ਕੀ ਪ੍ਰਬੰਧ ਕੀਤੇ? ਲੋਕ ਹੀ ਰਾਸ਼ਨ ਪਹੁੰਚਾ ਰਹੇ ਨੇ, ਲੋਕ ਹੀ ਦਵਾਈਆਂ ਪਹੁੰਚਾ ਰਹੇ ਨੇ, ਲੋਕ ਹੀ ਹੋਰ ਸਮੱਗਰੀ ਕਰ ਰਹੇ ਨੇ। ਜਿਹੜੇ ਅਫਸਰ ਫੋਟੋਆਂ ਖਿਚਾ ਰਹੇ ਨੇ, ਉਹਨਾਂ ਨੇ ਹਲੇ ਤੱਕ ਕਿਸੇ ਦੁਕਾਨਦਾਰ ਨੂੰ ਜਾ ਕੇ ਪੁੱਛਿਆ ਨਹੀਂ ਕਿ ਜਿਹੜੀ ਤਰਪਾਲ ਅੱਜ ਤੋਂ ਮਹੀਨਾ ਡੇਢ ਸੌ ਰੁਪਈਏ ਵਿਕਦੀ ਸੀ, ਅੱਜ ਉਹ ਚਾਰ ਸੌ ਰੁਪਏ 'ਚ ਕਿਵੇਂ ਵਿਕ ਰਹੀ ਹੈਗੀ ਹੈ। ਜਿਹੜੀ ਪਾਣੀ ਦੀ ਬੋਤਲ ਵੀਹ ਰੁਪਏ ਦੇ ਵਿੱਚ ਵਿਕ ਰਹੀ, ਉਹ ਅੱਜ ਪੱਚੀ ਰੁਪਏ ਦੇ ਵਿੱਚ ਕੀ ਹੋਈ ਹੈ। ਇਸ ਦੇ ਵੱਲ ਜਿਹੜਾ ਵਾ ਨਾ ਕੋਈ ਵੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦਾ ਅਧਿਕਾਰੀ ਧਿਆਨ ਨਹੀਂ ਦੇ ਰਿਹਾ ਹੈਗਾ, ਤੇ ਫਿਰ ਕਿਸ਼ਤੀਆਂ ਵੱਲ ਕਿੰਨੇ ਧਿਆਨ ਦੇਣਾ ਸੀ? ਲੋਕ ਇਸੇ ਕਰਕੇ ਔਖੇ ਹੋਏ ਪਏ ਨੇ। ਔਰ ਉੱਥੇ aam aadmi party ਦੇ ਜਿਹੜੇ ਐਮ ਐਲ ਏ ਨੇ, ਖਾਸ ਕਰਕੇ ਇੱਕ ਦੁਆਬੇ ਤੋਂ ਇੱਕ ਵਿਧਾਇਕ ਆ ਜਿਹੜੀ aam aadmi party ਦੀ, ਉਹਦੀ ਜਿਹੜੀ ਵੀਡੀਓ ਕਿਵੇਂ ਕਿਸਾਨਾਂ ਦੇ ਨਾਲ ਵਧੀਕੀ ਕਰ ਰਹੀ ਹੈ, ਕਿਵੇਂ ਕਿਸਾਨਾਂ ਨੂੰ ਬੁਰਾ ਭਲਾ ਕਹਿ ਰਹੇ ਨੇ, ਲੋਕ ਕਿੰਨੇ ਪਰੇਸ਼ਾਨ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਲੋਕ ਖੁਦ ਹੀ ਇੱਕ ਦੂਜੇ ਦੀ ਬਾਂਹ ਫੜ ਕੇ ਇਸ ਔਖੀ ਘੜੀ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਪੰਜਾਬ ਦਾ ਜਿਹੜਾ ਐਕਟਰ ਭਾਈਚਾਰਾ, ਸਿੰਗਰ ਭਾਈਚਾਰਾ ਔਰ ਪੰਜਾਬੀ ਜਿਹੜੇ ਨੇ, ਉਹ ਇਸ ਔਖੀ ਘੜੀ ਦੇ ਵਿੱਚ ਕਿਵੇਂ ਇੱਕ ਦੂਜੇ ਦੀ ਬਾਂਹ ਫੜ ਰਹੇ ਨੇ, ਉਹਨਾਂ ਨੂੰ ਸਲਾਮ ਕਰਨਾ ਬਣਦਾ। ਤੇ ਕਈ ਸਿਰਫ ਤੇ ਸਿਰਫ ਸਰਕਾਰੀ ਅਧਿਕਾਰੀ ਫੋਟੋਆਂ ਖਿਚਾਉਣ ਦੇ ਵਿੱਚ ਹੀ ਬੀਜੀ ਨੇ। ਕਿਸਾਨਾਂ ਦੇ ਟਰੈਕਟਰਾਂ ਟਰਾਲੀਆਂ ਤੇ ਜਾ ਕੇ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ ਤੇ ਪੰਜਾਬ ਦੇ ਸ਼ੇਰ ਧੀਆਂ ਤੇ ਪੁੱਤ ਬਣ ਰਹੇ ਹੈਗੇ ਨੇ, ਜਦ ਕਿ ਕਿਸ਼ਤੀਆਂ ਦਾ ਪ੍ਰਬੰਧ ਹਾਲੇ ਤੱਕ ਕਿਸੇ ਨੇ ਵੀ ਡਿਪਟੀ ਕਮਿਸ਼ਨਰ ਨੇ ਨਹੀਂ ਕੀਤਾ। ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।